ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Raj suit slai channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸਲਵਾਰ ਦੇ ਵਲ ਪਾਉਣੇ, ਬੜੇ ਸੌਖੇ ਤਰੀਕੇ ਦੇ ਨਾਲ ਆਪਾਂ ਦੱਸਾਂਗੇ। ਪਹਿਲਾਂ ਕੀ ਕਰਨਾ ਆਪਾਂ, ਇੱਕ ਬੈਕ ਸਾਈਡ ਤੇ ਆਪਾਂ ਚੋਂ ਵਲ ਪਾ ਲੈਣਾ ਆਪਾਂ। ਆਹ ਵੇਖੋ, ਸਲਵਾਰ ਆਪਾਂ ਜੋੜ ਲਈ ਆ, ਸਲਵਾਰ ਆਪਾਂ ਜੋੜ ਲਈ ਆ। ਇਹਦਾ ਜਿਹੜਾ ਆਪਾਂ ਆਸਣ ਆ ਨਾ, ਆਸਣ ਤੋਂ ਆਪਾਂ ਦੋ ਦੋ ਇੰਚ ਦਾ ਇੱਕ ਪਲੇਟ ਪਾਵਾਂਗੇ। ਆਹ ਵੇਖੋ, ਆਹ ਲੈ ਲਿਆ ਆਸਣ ਵਾਲੀ ਸੀਨ। ਇੱਥੇ ਆਪਾਂ ਕੀ ਕਰਨਾ, ਪਹਿਲੋਂ ਦੋ ਦੋ ਇੰਚ ਦਾ ਨਿਸ਼ਾਨ ਲਾ ਲੈਣਾ। ਦੋ ਦੋ ਢਾਈ ਢਾਈ ਇੰਚ ਦਾ ਵੀ ਆਪਾਂ ਢਾਈ ਇੰਚ ਦਾ ਲਾਵਾਂਗੇ, ਢਾਈ ਢਾਈ ਇੰਚ ਦਾ ਨਿਸ਼ਾਨ ਆਪਾਂ ਇੱਥੇ ਲਾ ਲੈਣਾ। ਇਹਨੂੰ ਕੀ ਕਰਨਾ ਆਪਾਂ, ਇਹਨੂੰ ਫੜ ਕੇ ਤੇ ਆਪਾਂ ਸੀਨ ਤੱਕ ਲੈ ਆਉਣਾ। ਇੱਧਰੋਂ ਵੀ ਆਪਾਂ ਸੀਨ ਤੱਕ ਲੈ ਆਉਣਾ। ਦੋਵਾਂ ਨੂੰ ਆਪਸ ਵਿੱਚ ਜੋੜ ਕੇ ਆਪਾਂ ਇੱਕ ਪਲੇਟ ਪਾ ਲੈਣਾ। ਇਹ ਆਪਣਾ ਪਲੇਟ ਪੈ ਗਿਆ, ਇਹ ਆਪਣਾ ਬੈਕ ਸਾਈਡ ਤੇ ਪਲੇਟ ਪੈ ਗਿਆ। ਹੁਣ ਕੀ ਕਰਨਾ ਆਪਾਂ, ਆਹ ਵੇਖੋ, ਜਿੱਧਰ ਆਪਾਂ ਚਿੜੀ ਬਣਾਈ ਆ ਅਗਲੇ ਪਾਸੇ ਫਰੰਟ ਪਾਸਾ ਲੈ ਕੇ ਨੇਫਾ ਭੰਨਿਆ ਆਪਾਂ। ਉਧਰਲੇ ਪਾਸੇ ਆਪਾਂ ਚਿੜੀ ਵਾਲੇ ਪਾਸੇ ਆਪਾਂ ਕੀ ਕਰਨਾ, ਨੌ ਇੰਚ ਤੇ ਨਿਸ਼ਾਨ ਲਾ ਦੇਣਾ। ਕੀ ਕਰਨਾ, ਨੌ ਇੰਚ ਤੇ। ਇਹ ਆ ਸੈਮੀ ਪਟਿਆਲਾ। ਸਿੰਪਲ ਸਲਵਾਰ ਉਹਦਾ ਸਾਢੇ ਅੱਠ ਤੇ ਲਾਉਣਾ। ਇਹਦਾ ਆਪਾਂ ਕੀ ਕਰਨਾ, ਨੌ ਇੰਚ ਤੇ ਆਪਾਂ ਨਿਸ਼ਾਨ ਲਾ ਲੈਣਾ। ਨੌ ਇੰਚ ਤੇ ਆ ਵੇਖੋ ਨਿਸ਼ਾਨ ਲਾ ਲਿਆ। ਹੁਣ ਕੀ ਕਰਨਾ, ਜਿੱਥੇ ਆਪਾਂ ਪਲੇਟ ਪਾਇਆ ਸੀ ਉੱਥੋਂ ਆਪਾਂ ਜੋੜ ਲੈਣਾ, ਬੈਕ ਸਾਈਡ ਜੋੜਨਾ, ਚਿੜੀ ਵਾਲਾ ਪਾਸਾ ਨਹੀਂ ਜੋੜਨਾ। ਇਹਦਾ ਕੀ ਕਰਨਾ, ਵੇਖੋ ਆ ਹੁਣ ਬੈਕ ਸਾਈਡ ਆ ਨਾ, ਇਹ ਆ ਵੇਖੋ ਬੈਕ ਸਾਈਡ, ਬੈਕ ਸਾਈਡ ਦੇ ਨਾਲ ਆ ਵੇਖੋ ਇਹਦੇ ਨਾਲ ਜੋੜ ਲੈਣਾ। ਹੁਣ ਆਪਾਂ ਸੀਣ ਮਾਰਦੇ ਜਾਣਾ ਜਿੱਥੋਂ ਤੀਕਰ ਆਪਾਂ ਨਿਸ਼ਾਨ ਲਾਇਆ ਸੀ, ਜਿੱਥੋਂ ਤੀਕਰ ਆਪਾਂ ਨਿਸ਼ਾਨ ਲਾਇਆ ਸੀ ਉੱਥੋਂ ਤੀਕਰ ਆਪਾਂ ਸੀਣ ਮਾਰਾਂਗੇ।
ਆਹ ਵੇਖੋ ਨਿਸ਼ਾਨ ਹੈ ਨਾ, ਇੱਥੋਂ ਤੀਕਰ ਆਪਾਂ ਸੀਣ ਲਾ ਲੈਣੀ ਆ। ਬਹੁਤ ਹੀ ਸੌਖਾ ਤਰੀਕਾ ਇਹ ਆਪਣਾ। ਆਹ ਵੇਖੋ, ਜਿੱਥੇ ਆ ਨਿਸ਼ਾਨ ਲਾਇਆ ਨਾ ਆਪਾਂ, ਉੱਥੇ ਹੀ ਆਪਾਂ ਉੱਥੋਂ ਤੀਕਰ ਆਪਾਂ ਸੀਣ ਲਾ ਲੈਣੀ ਆ। ਉੱਥੋਂ ਤੀਕਰ ਆਪਾਂ ਸੀਣ ਲਾਈ। ਹੁਣ ਕੀ ਕਰਨਾ, ਦੂਜੀ ਸਾਈਡ ਤੇ ਵੀ ਆ ਫੜਨਾ, ਜਿੱਥੇ ਆਪਾਂ ਜੋੜੀ ਸੀ ਬੈਕ ਸਾਈਡ। ਆ ਬੈਕ ਸਾਈਡ ਜੋੜਿਆ, ਇੱਥੋਂ ਫੜ ਕੇ ਜਿੱਧਰ ਇੱਧਰ ਨਿਸ਼ਾਨਾਂ ਤੱਕ ਆਪਾਂ ਸੀਣ ਲਗਾ ਦਾਂਗੇ। ਆ ਵੇਖੋ ਆਪਾਂ ਕੀ ਕੀਤਾ, ਜਿੱਥੇ ਆਪਾਂ ਨਿਸ਼ਾਨੀ ਲਾਈ ਸੀ ਨਾ, ਆ ਵੇਖੋ ਇੱਥੇ ਨੌ ਤੱਕ, ਉਧਰੋਂ ਆ ਵੀ ਨੌ ਤੱਕ ਆਪਾਂ ਸੀਣ ਲਾ ਲਈ ਆ। ਹੁਣ ਆਪਾਂ ਤੁਹਾਨੂੰ ਵਲ ਪਾਉਣੇ ਦੱਸਾਂਗੇ, ਬੜੇ ਹੀ ਸੌਖੇ ਤਰੀਕੇ ਨਾਲ ਦੱਸਾਂਗੇ ਆਪਾਂ। ਹੁਣ ਆਪਾਂ ਕੀ ਕਰਨਾ, ਹੁਣ ਆ ਫਰੰਟ ਵਾਲਾ ਪਾਸਾ ਲੈਣਾ, ਚਿੜੀ ਦੇ ਨਾਲ ਬਰਾਬਰ ਰੱਖ ਲੈਣਾ। ਪਹਿਲੋਂ ਜੋੜ ਵੀ ਸਕਦੇ ਹਾਂ ਆਪਾਂ। ਆ ਵੇਖੋ ਬਰਾਬਰ ਰੱਖ ਲਿਆ। ਹੁਣ ਕੀ ਕਰਨਾ, ਆ ਇੱਕ ਇੰਚ ਦੀ ਆਪਾਂ ਨਿਸ਼ਾਨੀ ਲਾਈ ਆ, ਢਾਈ ਢਾਈ ਇੰਚ ਦਾ ਆਪਾਂ ਵਲ ਪਾਈ ਜਾਣਾ। ਆ ਵੇਖੋ ਢਾਈ ਇੰਚ ਤੋਂ ਫੜਨਾ, ਐਂ ਕਰਕੇ ਆਪਾਂ ਵਲ ਪਾਈ ਜਾਵਾਂਗੇ। ਇੱਦਾਂ ਆਪਾਂ ਢਾਈ ਢਾਈ ਇੰਚ ਦੇ ਵਲ ਪਾਈ ਜਾਣੇ ਐਂ ਕਰਕੇ। ਇਹ ਆ ਵੇਖੋ ਇੱਦਾਂ ਕਰ ਕਰਕੇ ਆਪਾਂ ਜਿੰਨਾ ਵੀ ਆ ਸਾਰਾ ਕੱਪੜਾ ਆਪਾਂ ਇਹਦੇ ਵਲ ਪਾਈ ਜਾਣੇ। ਜਦੋਂ ਆਪਾਂ ਆ ਵੇਖੋ ਹੈਗਾ ਵਾ ਪਹੁੰਚਾ, ਇਹਦਾ ਆਪਾਂ ਕਰਾਂਗੇ ਸੈਂਟਰ। ਸੈਂਟਰ ਕਰਕੇ ਸੈਂਟਰ ਕਰਕੇ ਤੇ ਕੱਟ ਲਾ ਲਾਂਗੇ, ਸੈਂਟਰ ਦੇ ਵਿੱਚ ਆਪਾਂ ਕੱਟ ਲਾ ਲਾਂਗੇ। ਜਦੋਂ ਆਪਾਂ ਇੱਥੋਂ ਤੀਕਰ ਵਲ ਪਾਉਣੇ ਆ, ਉਦੋਂ ਆਪਾਂ ਇਹਨੂੰ ਇੰਜ ਕਰਕੇ ਇੱਥੋਂ ਫੜ ਕੇ ਹੀ ਆਪਾਂ ਇੰਜ ਕਰਕੇ ਵਲ ਪਾਉਣਾ, ਫਿਰ ਕਦੀ ਵੀ ਸਲਵਾਰ ਦਾ ਵਲ ਬਾਹਰ ਨੂੰ ਨਹੀਂ ਜਾਂਦਾ। ਇਸ ਕਰਕੇ ਆਪਾਂ ਵੇਖੋ ਬਰਾਬਰ ਬਰਾਬਰ ਕਰ ਲਾਂਗੇ ਸਾਰੇ ਵਲ। ਆਹ ਵੇਖੋ, ਸਾਰੇ ਵਲ ਆਪਾਂ ਢਾਈ ਢਾਈ ਇੰਚ ਤੇ ਨਿਸ਼ਾਨੀ ਲਾ ਕੇ ਤੇ ਆਹ ਵੇਖੋ ਇੰਜ ਪਾਈ ਜਾਣੇ ਆ। ਤੇ ਆਹ ਵੇਖੋ ਢਾਈ ਢਾਈ ਇੰਚ ਤੇ ਆਪਾਂ ਇਹ ਆਪਾਂ ਜਿੱਥੇ ਨੌ ਤੇ ਨਿਸ਼ਾਨੀ ਲਾਈ, ਨੌ ਤੱਕ ਆਪਾਂ ਇੱਦਾਂ ਹੀ ਵਲ ਪਾਈ ਜਾਣੇ ਆ। ਜੇ ਆਪਣਾ ਥੋੜ੍ਹਾ ਬਹੁਤਾ ਘਟਦਾ ਕੱਪੜਾ, ਵੱਧ ਘੱਟ ਵੀ ਆਪਾਂ ਪਾ ਸਕਦੇ ਹਾਂ। ਨੌ ਇੰਚ ਤੱਕ ਆਪਾਂ ਪੂਰਾ ਕਰਨਾ, ਕੱਪੜਾ ਪੂਰਾ ਕਰਨਾ। ਆ ਵੇਖੋ ਇੱਦਾਂ ਆਪਾਂ ਸਾਰੇ ਬਰਾਬਰ ਕਰ ਲੈਣੇ ਆ। ਬਰਾਬਰ ਕਰਕੇ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ। ਆ ਵੇਖੋ ਬਰਾਬਰ ਬਰਾਬਰ ਕਰਕੇ ਫਿਰ ਤੁਹਾਨੂੰ ਦੱਸਦੇ ਹਾਂ। ਆ ਵੇਖੋ ਹੁਣ ਆਪਾਂ ਆ ਵੇਖੋ ਨੌ ਇੰਚ ਤੇ ਆਪਣੇ ਪੂਰੇ ਨੌ ਇੰਚ ਤੱਕ ਆ ਵੇਖੋ ਪੂਰੀ ਹੋ ਗਈ। ਆ ਸੀਨ ਦੇ ਸਾਈਨ ਨਾਲ ਮਿਲਣੀ ਚਾਹੀਦੀ। ਆ ਵੇਖੋ ਪੂਰੇ ਨੌ ਇੰਚ ਤੇ ਆਪਣਾ ਸੀਨ ਲੱਗ ਜੂਗੀ, ਠੀਕ ਹੈ। ਦੂਜੀ ਸਾਈਡ ਤੇ ਵੀ ਆਪਾਂ ਐਵੇਂ ਹੀ ਕਰਨਾ, ਇੱਕ ਇੰਚ ਦੀ ਨਿਸ਼ਾਨ ਲਾ ਕੇ ਇੱਥੇ ਇੱਕ ਇੰਚ ਦਾ, ਆ ਵੇਖੋ ਇੱਕ ਇੰਚ ਦਾ ਲੱਗਾ ਇੱਥੇ। ਹੁਣ ਆਪਾਂ ਢਾਈ ਢਾਈ ਇੰਚ ਦੇ ਇੱਦਾਂ ਹੀ ਐ ਐਸ ਰੁੱਕ ਕਰਕੇ ਇੱਧਰ ਨੂੰ ਮੂੰਹ ਕਰਕੇ ਪਾਈ ਜਾਣੇ ਆ ਤੇ ਪੂਰੇ ਨੌ ਇੰਚ ਤੇ ਜਿਵੇਂ ਇੱਧਰ ਪਾਇਆ ਇਸ ਤਰ੍ਹਾਂ ਹੀ ਆਪਾਂ ਇੱਧਰ ਕਰਾਂਗੇ। ਜੇ ਸਿੰਪਲ ਸੂਟ ਆ ਫੇਰ ਆਪਾਂ ਸਾਢੇ ਅੱਠ ਤੇ ਨਿਸ਼ਾਨੀ ਲਾਉਣੀ ਆ। ਜੇ ਆਪਣੀ ਸੈਮੀ ਇਹ ਆ ਸੈਮੀ ਪਟਿਆਲਾ, ਫਿਰ ਤੁਹਾਨੂੰ ਫੁੱਲ ਪਟਿਆਲਾ ਦੀ ਵੀ ਆਪਾਂ ਦੱਸਾਂਗੇ। ਇਹ ਆਪਾਂ ਨੌ ਇੰਚ ਤੇ ਲਾਉਣੀ ਹੈ ਨਿਸ਼ਾਨ, ਠੀਕ ਹੈ। ਇਹ ਹੋ ਗਏ ਜੀ ਆਪਣੇ ਵਾਲ। ਹੁਣ ਦੂਜੇ ਪਾਸੇ ਵੀ ਤੁਹਾਨੂੰ ਪੂਰੀ ਤਿਆਰ ਕਰਕੇ ਦੱਸਦੇ ਹਾਂ। ਹਾਂਜੀ, ਆ ਵੇਖੋ ਆਪਣੀਆਂ ਹੁਣ ਚੋਣਾਂ ਪੈ ਗਈਆਂ, ਵੇਖੋ ਬਰਾਬਰ ਬਰਾਬਰ ਸਾਰੀਆਂ ਆ ਗਈਆਂ, ਪਰਫੈਕਟ ਇੱਦਾਂ ਪੈਂਦਾ। ਇੱਦਾਂ ਚੋਣਾਂ ਪਾਓਗੇ ਤੁਸੀਂ ਤੇ ਪਰਫੈਕਟ ਆ ਜਾਣਗੀਆਂ, ਕੋਈ ਵੀ ਮੁਸ਼ਕਲ ਨਹੀਂ ਆਏਗੀ। ਜ਼ਰੂਰ ਇੱਦਾਂ ਪਾ ਕੇ ਵੇਖਿਓ, ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਕਿਵੇਂ ਦੀ ਲੱਗੀ।